ਮੈਨੂੰ ਪਸੰਦ ਨਹੀਂ ਸੀ ਵੀ ਮੇਰੇ ਹਸਬੈਂਡ ਇੰਨੇ ਸਾਲ ਹੋ ਗਏ ਲੇਬਰ ਦਾ ਕੰਮ ਕਰਦੇ ਆ, ਉਹ ਵੀ ਬਾਹਰ ਆ ਕੇ, ਵੀ ਮੈਨੂੰ ਪਸੰਦ ਨਹੀਂ ਸੀ। ਅਸੀਂ ਆਪਣੀ ਮੈਰਿਜ ਤੇ ਕਰਵਾਈ, ਉਹਦਾ ਖਰਚਾ ਵੀ ਅਸੀਂ ਖੁਦ ਚੱਕਿਆ ਸੀ। ਤੇ ਜਿਹੜਾ ਅਸੀਂ ਆਪਣਾ ਹੁਣ ਅਸੀਂ ਪਲਾਟ ਲਿਆ ਜਾਂ ਅਸੀਂ ਹੁਣ ਗੱਡੀ ਲਈ ਹੈਗੀ, ਚਲੋ ਹੈਗੀ ਕਿਸ਼ਤਾਂ ਤੇ।
ਹਾਂ
ਗੋਲ ਗੱਪਿਆਂ ਦਾ ਕੰਮ ਕਰ ਰਹੇ ਹਾਂ ਜੀ 2017 ਤੋਂ ਮਲੇਸ਼ੀਆ ਦੇ ਵਿੱਚ, ਤੇ ਸਿੱਖਿਆ ਸਾਨੂੰ ਹਾਲਾਤਾਂ ਨੇ ਸਿਖਾਇਆ।
ਹਾਂ
ਧੱਕੇ ਨਾਲ ਹੀ ਮੈਨੂੰ ਇਹੀ ਕਹੀ ਜਾਂਦਾ ਹੁੰਦਾ ਸੀ, ਕਿਉਂਕਿ ਮੈਂ ਨਵਾਂ ਆਇਆ ਸੀਗਾ, ਮੈਂ ਪੁਲਿਸ ਨੂੰ ਫੜਾ ਦੂੰ, ਜਦੋਂ ਵੀ ਸੈਲਰੀ ਆਉਂਦੀ ਸੀਗੀ ਉਹ ਫੜ ਕੇ ਲੈ ਜਾਂਦਾ ਹੁੰਦਾ।
ਹਾਂ।
ਪਹਿਲੇ ਦਿਨ ਜਦੋਂ ਮੈਂ ਲਾਏ ਇੱਥੇ ਗੋਲ ਗੱਪੇ, ਅਤੇ ਫਿਰ ਕਸਟਮਰ ਆਇਆ ਇੱਕ, ਉਹਨੇ ਉੱਥੇ ਹੀ ਗੋਲ ਗੱਪੇ ਰੱਖਤੇ।
ਹੂੰ।
ਉਹ ਕਹਿੰਦਾ ਨਹੀਂ ਵਧੀਆ ਨਹੀਂ ਹੈਗੇ, ਡੋਲਣਾ ਪਿਆ। ਬਸ ਐਂ ਜੀ ਰੋਜ਼ ਬਣਾਉਂਦੇ ਰਹੇ ਅਤੇ ਡੋਲਦੇ ਰਹੇ ਹੌਲੀ ਹੌਲੀ, 6 ਮਹੀਨੇ ਮੈਨੂੰ ਐਂ ਲੱਗ ਗਏ ਸੀਗੇ।
ਲੋਕਾਂ ਦੇ ਘਰਾਂ 'ਚ ਕੰਮ ਤੋਂ ਲੈ ਕੇ ਰੈਸਟੋਰੈਂਟਾਂ ਦੇ ਭਾਂਡੇ ਧੋਤੇ, ਸਾਰਾ ਕੁਝ ਕੀਤਾ ਸੀ ਇੱਥੇ ਆ ਕੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਲੇਸ਼ੀਆ ਦੇ ਵਿੱਚ ਗੱਲਬਾਤ ਕਰਾਉਣਗੇ ਤੁਹਾਡੀ ਪੰਜਾਬੀ ਜੋੜੇ ਦੇ ਨਾਲ। ਪੰਜਾਬੀ ਜੋੜੇ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੋਈ ਹੈ। ਆਪਾਂ ਕਹਿੰਦੇ ਨੇ ਪੰਜਾਬੀ ਕੰਮ ਨਹੀਂ ਕਰਦੇ, ਪੰਜਾਬੀ ਕੰਮ ਕਰਦੇ ਹੈਗੇ ਬਾਈ। ਆਪਾਂ ਸਪੋਰਟ ਕਰੀਏ, ਸਪੋਰਟ ਕਰ ਦਾਂਗੇ। ਅੱਜ ਆਪਾਂ ਪੰਜਾਬ ਦੀ ਕੁੜੀ ਨੂੰ ਮਿਲਾਉਂਦੇ ਤੁਹਾਡੇ ਨਾਲ। ਦੋਏ ਮੀਆਂ ਬੀਬੀ ਨੇ ਆਪਦਾ ਬਹੁਤ ਵਧੀਆ ਸੈਟਅਪ ਕਰਿਆ ਹੋਇਆ, ਗੋਲ ਗੱਪਿਆਂ ਦੀ ਰੇਹੜੀ ਲਾਉਂਦੇ ਨੇ। ਇੱਧਰ ਮੰਗਰ ਦਿਖਾ ਦੇ ਬਾਈ। ਪਹਿਲਾਂ ਨਾ ਗੱਲਬਾਤ ਕਰਾਉਂਦੇ ਆ। ਆਪਣੇ ਪੰਜਾਬ ਦੀ ਕੁੜੀ ਹੈ, ਆਪਣੇ ਪਿੰਡਾਂ ਦੀ ਕੁੜੀ ਹੈ, ਦੋਏ ਜੋੜੀ, ਯਾਨੀ ਕਿ ਸਾਰੀ ਜੋੜੀ ਪੂਰੀ ਵਧੀਆ। ਆਪਾਂ ਕਹਿ ਦਈਏ ਵੀ ਖੁਸ਼ੀਆਂ ਦੀ ਹੱਕਦਾਰ ਕਹਿ ਦਈਏ, ਜਾਂ ਆਪਾਂ ਕਹਿ ਦਈਏ ਵੀ ਇੰਨਾ ਵਧੀਆ ਨੇਚਰ ਵੀ ਹੈ, ਸੁਭਾਅ ਵੀ ਆ। ਇਹਨਾਂ ਨੂੰ ਇੱਕ ਵਾਰੀ ਫੋਨ ਕਰਿਆ ਸੀਗਾ ਕਿ ਸਾਨੂੰ ਮਿਲ ਲਓ, ਤੇ ਮਿਲ ਵੀ ਲਏ। ਫੋਨ ਵੀ ਨਹੀਂ ਕਰਿਆ, ਮੈਸੇਜ ਹੀ ਕਰੇ ਨੇਗੇ, ਮਿਲ ਵੀ ਲਏ। ਆਪਾਂ ਗੱਲਬਾਤ ਕਰਦੇ ਆ ਭੈਣ ਕਮਲਦੀਪ ਕੌਰ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਅੱਛਾ, ਇਹ ਪਹਿਲਾਂ ਦੱਸੋ, ਇਹ ਗੋਲ ਗੱਪਿਆਂ ਦਾ ਕੰਮ ਕਿਹਨੇ ਸਿਖਾਇਆ ਤੇ ਕਦੋਂ ਤੋਂ ਕਰ ਰਹੇ ਹੋਗੇ?
ਹਾਂਜੀ, ਅਸੀਂ ਗੋਲ ਗੱਪਿਆਂ ਦਾ ਕੰਮ ਕਰ ਰਹੇ ਹਾਂ ਜੀ 2017 ਤੋਂ ਮਲੇਸ਼ੀਆ ਦੇ ਵਿੱਚ, ਤੇ ਸਿੱਖਿਆ ਸਾਨੂੰ ਹਾਲਾਤਾਂ ਨੇ ਸਿਖਾਇਆ।
ਹਾਂ, ਠੀਕ ਹੈ। ਮਲੇਸ਼ੀਆ ਕਦੋਂ ਤੋਂ ਰਹਿੰਦੇ ਹੋ?
ਹਾਂਜੀ, ਮਲੇਸ਼ੀਆ ਅਸੀਂ 2000 ਇਹ 10 'ਚ ਆਏ ਸੀ ਮੇਰੇ ਹਸਬੈਂਡ, ਤੇ ਮੈਂ 2014 'ਚ ਆਈ ਸੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੁਹਾਡਾ ਨਾਮ ਕੀ ਹੈ ਭਾਜੀ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ।
ਹਾਂਜੀ।
ਗੁਰਮੀਤ, ਆਪਾਂ ਨੀਅਰ ਰਹਿੰਦੇ ਕਿੱਥੋਂ ਆਗੇ?
ਪਿੱਛੋਂ ਮਤਲਬ ਇੱਥੇ
ਨਾ, ਉੱਥੋਂ ਪੰਜਾਬ ਤੋਂ ਪੁੱਛਦੇ ਹਾਂ ਜੀ।
ਆਪਾਂ ਲੁਧਿਆਣੇ ਤੋਂ ਜੀ, ਪੰਜਾਬ ਤੋਂ।
ਠੀਕ ਹੈ ਜੀ, ਲੁਧਿਆਣੇ ਯਾਨੀ ਕਿ ਜ਼ਿਲ੍ਹੇ ਤੋਂ ਨੇ।
ਹਾਂਜੀ
ਠੀਕ ਹੈ।
ਹਾਂਜੀ।
ਭਾਜੀ ਨੇ ਕੀ ਕੰਮ ਕੀਤੇ ਪਹਿਲਾਂ, ਤੁਸੀਂ ਆਓ ਜਾਂ ਭਾਜੀ ਆਏ ਹੈਗੇ?
ਸਭ ਤੋਂ ਪਹਿਲਾਂ ਭਾਜੀ ਆਏ ਸੀਗੇ, ਇਹ ਮਤਲਬ ਮੇਰੇ ਹਸਬੈਂਡ ਆਏ ਸੀ 2010 ਦੇ ਵਿੱਚ।
ਹਾਂਜੀ।
ਤੇ ਇਹ ਮਤਲਬ ਕਿ ਜਦੋਂ ਮੈਂ ਆਈ ਹਾਂ ਕਿ ਇੱਕ ਸੀਗਾ ਜਿਵੇਂ ਗਰੋਸਰੀ ਸਟੋਰ ਸੀਗਾ, ਉੱਥੇ ਲੱਗੇ ਹੋਏ ਸੀਗੇ ਇਹ, ਤੇ ਸੈਲਰੀ ਬਹੁਤ ਘੱਟ ਸੀਗੀ, ਤੇ ਨਾਲ ਦੀ ਨਾਲ ਇਹ ਰਾਤ ਦੇ ਟਾਈਮ ਸਿਕਿਉਰਿਟੀ ਗਾਰਡ ਦਾ ਕੰਮ ਵੀ ਕਰਦੇ ਸੀਗੇ।
ਹੂੰ ਹੂੰ। ਠੀਕ ਹੈ ਜੀ।
ਹਾਂਜੀ।
ਕਿੰਨੇ ਕਿੰਨੇ ਘੰਟੇ ਲੱਗ ਜਾਂਦੇ ਮਿਹਨਤ ਦੇ ਫਿਰ?
ਦਿਨ ਰਾਤ ਹੀ ਕਰਦੇ ਸੀਗੇ, ਪਰ ਕੁਝ ਬਣਦਾ ਨਹੀਂ ਸੀਗਾ, ਕਿਉਂਕਿ ਅਸੀਂ ਨਾ ਕਿਸੇ ਮਤਲਬ ਕਿ ਰੂਮ ਵੀ ਲਿਆ ਹੋਇਆ ਸੀਗਾ ਰੈਂਟ ਦੇ ਉੱਤੇ, ਇੱਕ ਰੂਮ 'ਚ ਹੀ ਰਹਿ ਰਹੇ ਸੀਗੇ, ਤੇ ਮਤਲਬ ਕਿ ਇੱਦਾਂ ਬਣਦਾ ਨਹੀਂ ਸੀ ਕੋਈ।
ਹਾਂ ਹਾਂ,
ਸੈਲਰੀ ਉਹ ਟਾਈਮ 'ਚ ਜ਼ਿਆਦਾ ਨਹੀਂ ਸੀਗੀ 2010 'ਚ, ਕਿਉਂਕਿ ਸਾਡਾ ਜਿਹੜਾ ਏਜੰਟ ਸੀ ਨਾ, ਸਾਡੇ ਨਾਲ ਥੋੜ੍ਹਾ ਜਿਹਾ ਫਰੋਡ ਕਰ ਗਿਆ ਸੀਗਾ। ਸੋ ਸਾਰੀ ਸੈਲਰੀ ਇਹਨਾਂ ਦੀ ਮਤਲਬ 2-2.5 ਸਾਲ ਤੱਕ ਉਹੀ ਫੜਦੇ ਹੁੰਦੇ ਸੀਗੇ ਜਿੱਥੇ ਲਗਵਾਉਂਦੇ ਸੀ ਕੰਮ ਤੇ, ਤੇ ਇਹਨਾਂ ਨੂੰ ਸੈਲਰੀ ਨਹੀਂ ਸੀ ਮਿਲਦੀ ਹੁੰਦੀ।
ਠੀਕ ਹੈ।
ਉਹੀ ਤੁਸੀਂ ਇਹਨਾਂ ਨੂੰ ਹਾਂਜੀ ਪੁੱਛ ਸਕਦੇ।
2010 ਤੋਂ ਪਹਿਲਾਂ ਦੇ ਆਏ ਯਾਨੀ ਕਿ?
ਉਹ ਬਸ ਧੱਕੇ ਨਾਲ ਹੀ ਮੈਨੂੰ ਇਹੀ ਕਹੀ ਜਾਂਦਾ ਹੁੰਦਾ ਸੀ, ਕਿਉਂਕਿ ਮੈਂ ਨਵਾਂ ਆਇਆ ਸੀਗਾ, ਮੈਂ ਪੁਲਿਸ ਨੂੰ ਫੜਾ ਦੂੰ, ਜਦੋਂ ਵੀ ਸੈਲਰੀ ਆਉਂਦੀ ਸੀਗੀ ਉਹ ਫੜ ਕੇ ਲੈ ਜਾਂਦਾ ਹੁੰਦਾ ਸੀਗਾ, ਮੈਂ ਪੁਲਿਸ ਬੁਲਾ ਲੈਣੀ ਆ, ਮੈਂ ਪੁਲਿਸ ਬੁਲਾ ਲੈਣੀ ਆ।
ਹਾਂ,
ਤੇ ਉਹਨੇ ਬਹੁਤ ਧੱਕਾ ਕੀਤਾ, ਬਹੁਤ 2-3 ਸਾਲ ਤਾਂ ਉਹੀ ਪੈਸੇ ਲੈ ਕੇ ਜਾਂਦਾ ਸੀ, ਮੈਨੂੰ ਤਾਂ ਕੁਛ ਨਹੀਂ ਸੀ ਮਿਲਦਾ। ਮੈਂ
3 ਸਾਲ ਕਿਵੇਂ ਕੰਮ ਕਰੀ ਗਏ ਤੁਸੀਂ?
ਬਸ ਜੀ ਇਹੀ ਡਰਾਬਾ ਦਿੰਦਾ ਸੀਗਾ, ਕਿਉਂਕਿ ਨਵੇਂ ਸੀਗੇ, ਇੱਕ ਘਰ ਦੀਆਂ ਮਜਬੂਰੀਆਂ ਪਿੱਛੋਂ, ਅਤੇ ਬਸ ਇਹਦੇ ਵਿੱਚ ਇਹੀ ਮਾੜੇ ਹਾਲਾਤ ਸੀ ਉਦੋਂ।
ਹਾਂ,
ਪਰ ਡਰ ਡਰ ਕੇ ਐਂ ਰਹਿੰਦੇ ਸੀਗੇ।
ਕਰਜ਼ਾ ਚੱਕਿਆ ਸੀ ਉਹਨਾਂ ਨੇ ਜੀ, ਘਰ ਤੇ ਇਹਨਾਂ ਨੇ।
ਕਰਜ਼ਾ ਚੱਕਿਆ ਸੀਗਾ ਜੀ, ਮੈਂ ਆਪਦਾ ਘਰ ਗਿਰਵੀ ਰੱਖਿਆ ਸੀਗਾ ਜਿਹੜਾ ਮੈਂ ਚਲਾਉਣਾ ਸੀ, ਉਹ ਆ ਕੇ ਮੈਂ ਏਜੰਟ ਕੋਲੇ ਫਸ ਗਿਆ।
ਅੱਛਾ,
ਉਹਨੇ ਫਿਰ ਮੇਰੇ ਨਾਲ ਐਂ ਧੱਕਾ ਕਰੀ ਗਿਆ, ਮੈਂ ਤੈਨੂੰ ਪੁਲਿਸ ਨੂੰ ਫੜਾ ਦੂੰ। ਉਹ ਸਾਰੇ ਪੈਸੇ ਲੈ ਜਾਂਦਾ ਸੀਗਾ, ਮੈਨੂੰ ਸਿਰਫ ਰੋਟੀ ਜੋਗੇ ਪੈਸੇ ਦੇ ਦਿੰਦਾ ਹੁੰਦਾ ਸੀਗਾ ਵੀ ਆਹ ਤੇਰਾ ਤੂੰ ਰੱਖ ਲਾ।
ਠੀਕ ਹੈ।
ਬਾਅਦ 'ਚ ਜੇ ਮੈਂ ਕਹਿੰਦਾ ਸੀ ਮੈਂ ਨਹੀਂ ਦੇਣੇ ਇਸ ਵਾਰ, ਮੈਨੂੰ ਚਾਹੀਦੇ, ਮੈਂ ਘਰੇ ਪਾਉਣੇ ਆ, ਮੇਰੀ ਮਾਂ ਬਿਮਾਰ ਆ, ਅਤੇ ਬਸ ਉਹ ਤੋਂ ਡਰਾਬਾ ਦਿੰਦਾ ਸੀ, ਨਹੀਂ ਨਹੀਂ ਮੇਰੇ ਪੈਸੇ ਪੂਰੇ ਨਹੀਂ ਹੋਏ, ਨਹੀਂ ਮੈਂ ਪਾਸਪੋਰਟ ਪਾੜ ਦੇਣਾ, ਮੈਂ ਐਂ ਕਹਿ ਦਿੰਦਾ ਸੀ।
ਹੂੰ। ਅੱਛਾ, ਪਾਸਪੋਰਟ ਵੀ ਲੈ ਲਿਆ ਸੀ ਉਹਨੇ।
ਹਾਂਜੀ, ਉਹਦੇ ਕੋਲ ਹੀ ਸੀਗਾ ਪਾਸਪੋਰਟ।
ਤੇ ਐਦਾਂ ਦੱਸੋ ਭੈਣ ਜੀ, ਫਿਰ ਮੈਰਿਜ ਕਦੋਂ ਹੋਈ? ਉਰੀ ਹੋਈ ਜਾਂ ਉਹ ਇੰਡੀਆ ਹੋਈ ਹੈ ਆ ਕੇ?
ਨਹੀਂ, ਮੈਰਿਜ ਮਤਲਬ ਕਿ ਅਸੀਂ ਵੈਸੇ ਦੋਨੋਂ ਹੀ ਕੰਮ ਦੇ ਬੇਸ 'ਤੇ ਇੱਥੇ ਆਏ ਹੋਏ ਸੀਗੇ, ਉੱਦਾਂ ਨਹੀਂ ਸੀ ਕੁਛ ਵੀ।
ਹੂੰ।
ਮੈਰਿਜ ਮਤਲਬ ਇਹ ਸੀਗਾ ਕਿ ਜੇ ਮੇਰੇ ਘਰ ਦੇ ਮੰਨਣਗੇ ਮੈਰਿਜ ਨੂੰ, ਵੀ ਉੱਦਾਂ ਸਾਡੀ ਲਵ ਮੈਰਿਜ ਆ, ਪਰ ਸਾਨੂੰ ਇਹ ਸੀ ਮੇਰੇ ਘਰ ਦੇ ਮਨਜ਼ੂਰੀ ਦੇਣਗੇ ਮੈਂ ਤਾਂ ਵਿਆਹ ਕਰਾਉਣਾ।
ਹਾਂ ਹਾਂ
ਜਿੱਦਾਂ ਕਿ ਮੈਂ ਦੇਖ ਰਹੀ ਸੀ ਕਿ ਮਲੇਸ਼ੀਆ 'ਚ ਨਾ ਕਪਲ, ਮਤਲਬ ਕੁੜੀਆਂ ਮੁੰਡੇ ਵਿਆਹ ਕਰਵਾ ਰਹੇ ਨੇ ਬਹੁਤ ਜ਼ਿਆਦਾ।
ਹਾਂ
ਮੈਨੂੰ ਮਤਲਬ ਸਮਝ ਨਹੀਂ ਹਲੇ ਵੀ ਨਹੀਂ ਆਈ ਅੱਜ ਤੱਕ ਵੀ ਮਤਲਬ ਮਾਂ ਬਾਪ ਤੋਂ ਬਿਨਾਂ ਕੋਈ ਵਿਆਹ ਨਹੀਂ ਹੁੰਦਾ ਮੇਰੇ ਹਿਸਾਬ ਨਾਲ, ਮੇਰੀ ਥਿੰਕਿੰਗ ਹੈ ਇਹ, ਮੈਂ ਕਿਸੇ ਨੂੰ ਜੱਜ ਨਹੀਂ ਕਰ ਰਹੀ ਵੀ ਜੇ ਕਿਸੇ ਨੇ ਇੱਥੇ ਮੈਰਿਜ ਕਰਾਈ ਮੈਂ ਉਹਨਾਂ ਨੂੰ ਗਲਤ ਨਹੀਂ ਕਹਿ ਰਹੀ ਹੈਗੀ, ਪਰ ਮੈਨੂੰ ਇਹ ਸੀ ਮੈਂ ਕਿਹਾ ਮੈਂ ਸਾਰੀ ਜ਼ਿੰਦਗੀ ਇੱਦਾਂ ਰਹਿ ਲੂੰਗੀ, ਪਰ ਮੇਰੇ ਮਾਂ ਬਾਪ ਜਿਨ੍ਹਾਂ ਨੇ ਚਾਰ ਬੰਦਿਆਂ 'ਚ ਖੜ੍ਹਨਾ ਹੈ ਨਾ, ਵੀ ਉਹਨਾਂ ਦੀ ਇੱਜ਼ਤ ਬਹੁਤ ਵੱਡੀ ਗੱਲ ਆ ਗਈ।
ਹਾਂ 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 ਹਾਂ, ਨਹੀਂ ਹੁੰਦਾ।
ਉਹ ਰਾਜ਼ੀਨਾਮਾ ਦੇਣਗੇ, ਮੈਨੂੰ ਮਨਜ਼ੂਰੀ ਦੇਣਗੇ ਮੇਰੇ ਵਿਆਹ ਨੂੰ, ਮੈਂ ਫਿਰ ਵਿਆਹ ਕਰਾਉਣਾ।
ਹਾਂ
ਫਿਰ ਮੇਰੇ ਮੰਮੀ ਹੋਣੀ ਮੰਨ ਗਏ ਸੀਗੇ 2017 ਦੇ ਵਿੱਚ, ਅਤੇ ਫਿਰ 2019 'ਚ ਸਾਡੀ ਮੈਰਿਜ ਹੋ ਗਈ ਸੀ, ਇੰਡੀਆ ਕਰਵਾ ਕੇ ਆਏ ਆਪਣੀ ਫੈਮਿਲੀ ਦੇ ਵਿੱਚ, ਇਹਨਾਂ ਦੀ ਫੈਮਿਲੀ ਰਾਜੀ ਹੋਈ, ਸਾਡੀ ਫੈਮਿਲੀ ਰਾਜੀ ਹੋਈ, ਅਤੇ ਬਹੁਤ ਵਧੀਆ ਸਾਡਾ ਵਿਆਹ ਹੋਇਆ ਜੀ 19 ਦੇ ਵਿੱਚ।
ਹਾਂ, 2019 ਦੇ ਵਿੱਚ।
ਹਾਂਜੀ ਹਾਂਜੀ, ਇਹ 2017 ਤੋਂ ਚਲਾ ਰਹੇ ਹਾਂ।
ਇਹ 2017 ਤੋਂ ਚਲਾ ਰਹੇ ਹੋਗੇ? ਇਹ ਦੱਸਿਆ ਜੀ ਕਿ 2017 ਤੋਂ ਚਲਾ ਰਹੇ ਹੋ। ਫਿਰ ਕਿੰਨੇ ਵਜੇ ਖੜਦੇ ਹੋਗੇ, ਕਿਹੜੀ ਜਗ੍ਹਾ ਤੇ ਹੈ ਇੱਥੇ ਆਪਾਂ?
ਹਾਂਜੀ। ਆਪਣੀ ਜਿਹੜੀ ਦੁਕਾਨ ਲਗਾਉਂਦੇ ਆਂਗੇ ਆਪਾਂ ਮਲੇਸ਼ੀਆ ਦੇ ਵਿੱਚ ਆ ਕੇਲ ਸੈਂਟਰਲ, ਅਤੇ ਆਪਾਂ ਲਗਾਉਂਦੇ ਆਂਗੇ, ਆਪਣੀ ਟਾਈਮਿੰਗ ਹੈਗੀ 3 ਤੋਂ ਲੈ ਕੇ 10, 10:30 ਤੱਕ ਅਸੀਂ ਹੁੰਦੇ ਆਂਗੇ ਇੱਥੇ।
ਹੂੰ,
ਹਾਂਜੀ, ਮੰਡੇ ਦਾ ਆਫ ਹੁੰਦਾ ਆਪਣਾ।
ਠੀਕ ਹੈ, ਠੀਕ ਹੈ।
ਹਾਂਜੀ।
ਫਿਰ ਉਸ ਤੋਂ ਬਾਅਦ ਸੋਚਿਆ ਕਿਵੇਂ ਸੀਗਾ ਤੁਸੀਂ? ਕੰਮ ਕੀ ਕਰਦੇ ਸੀ ਚੱਚੋ, ਐਂ ਦੱਸੋ ਪਹਿਲਾਂ ਤਾਂ ਵੀ ਕੋਈ ਕੁਛ ਕਰਦੇ ਨਹੀਂ
ਅਸੀਂ ਦੋਵਾਂ ਨੇ ਜੀ ਬਹੁਤ ਕੰਮ ਕੀਤੇ ਇੱਥੇ ਮਲੇਸ਼ੀਆ ਦੇ ਵਿੱਚ ਆ ਕੇ, ਵੀ ਜਿਵੇਂ ਹੁਣ ਉਹਨੂੰ ਮੈਂ ਦੱਸੂਗੀ ਉਹ ਮਤਲਬ ਉਹ ਬਹੁਤ ਜ਼ਿਆਦਾ ਜੀ, ਮਤਲਬ ਕਿ ਵੀ ਲੋਕਾਂ ਦੇ ਘਰਾਂ 'ਚ ਕੰਮ ਤੋਂ ਲੈ ਕੇ ਰੈਸਟੋਰੈਂਟਾਂ ਦੇ ਭਾਂਡੇ ਧੋਤੇ, ਸਾਰਾ ਕੁਛ ਕੀਤਾ ਸੀ ਇੱਥੇ ਆ ਕੇ।
ਇਹ ਤੋਂ ਬਿਨਾਂ ਵੀ ਕੰਮ ਕਰਿਆ?
ਬਹੁਤ ਪਾਪੜ ਵੇਲੇ ਆ ਗਏ, ਮਤਲਬ ਕਿ ਵੀ ਕਿਵੇਂ ਨਾ ਕਿਵੇਂ ਅਸੀਂ, ਕਿਉਂਕਿ ਅਸੀਂ ਗਰੀਬ ਦੋਨੋਂ ਹੀ ਗਰੀਬ ਘਰ ਤੋਂ ਆ, ਸਾਨੂੰ ਇਹੀ ਸੀ ਵੀ ਅਸੀਂ ਆਪਣਾ ਹੈ ਨਾ, ਵੀ ਸਾਨੂੰ ਇੱਦਾਂ ਨਹੀਂ ਸੀ ਵੀ ਅਸੀਂ ਮੈਰਿਜ ਕਰਾਉਣੀ ਹੈ, ਕਿਉਂਕਿ ਸਾਡਾ ਮੇਨ ਫੋਕਸ ਸੀਗਾ ਅਸੀਂ ਕੰਮ ਕਰਨਾ, ਪੈਸੇ ਕਮਾਉਣੇ ਹੈਗੇ, ਮਾਂ ਬਾਪ ਲਈ ਵੀ ਕੁਛ ਕਰਨਾ ਵਾ ਅਤੇ ਅਸੀਂ ਆਪਣੇ ਲਈ ਖੁਦ ਲਈ ਵੀ ਕੁਛ ਕਰਨਾ, ਕਿਉਂਕਿ ਅਸੀਂ ਨਾ ਮਾਂ ਬਾਪ ਦੀ ਗਰੀਬੀ ਦੇਖੀ ਹੋਈ ਹੈਗੀ।
ਹੂੰ,
ਸਾਨੂੰ ਐਂ ਵੀ ਅਸੀਂ ਤਾਂ ਕੁਛ ਕਰੀਏ, ਅਸੀਂ ਮਾਂ ਬਾਪ ਨੂੰ ਕਿਉਂ ਕੋਸੀਏ ਵੀ ਉਹਨਾਂ ਨੇ ਨਹੀਂ ਕੁਛ ਕੀਤਾ।
ਠੀਕ ਹੈ।
ਸਾਨੂੰ ਮੌਕਾ ਮਿਲਿਆ, ਅਸੀਂ ਵੱਡੇ ਹੋਏ, ਅਸੀਂ ਕੁਛ ਕਰਕੇ ਦਿਖਾਈਏ ਹੈ ਨਾ ਆਪਦੀ ਲਾਈਫ ਦੇ ਵਿੱਚ।
ਹਾਂ
ਸਾਨੂੰ ਇਹ ਹੈ ਵੀ ਅਸੀਂ ਸਾਨੂੰ ਕੋਲੋਂ ਸਾਡੇ ਬੱਚੇ ਨਾ ਕਹਿਣ ਵੀ ਤੁਸੀਂ ਸਾਡੇ ਲਈ ਕੀ ਕੀਤਾ। ਸੋ ਅਸੀਂ ਕਹਿੰਦੇ ਹੁੰਦੇ ਜੀਣਾ ਵੀ ਗਰੀਬ ਨਹੀਂ ਹੈਗਾ, ਨਾ ਮਰਨਾ ਗਰੀਬ ਆ, ਜਿਉਣਾ ਗਰੀਬੀ ਵਾਲਾ ਵੀ ਨਹੀਂ ਜਿਉਣਾ ਹੈਗਾ।
ਹਾਂ, ਮਰਨਾ ਹੈ, ਸਹੀ ਗੱਲ ਆ।
ਸੋ ਅਸੀਂ ਫਿਰ ਦੋਨਾਂ ਨੇ ਇੱਕ ਚੀਜ਼ ਫੜ ਲਈ ਵੀ ਸਾਰਾ ਕੁਝ ਟਰਾਈ ਦੇਖ ਲਿਆ, ਐਕਸਪੀਰੀਅੰਸ ਕਰ ਲਿਆ, ਕਿੰਨੇ ਸਾਲ ਬੀਤ ਗਏ, ਅਸੀਂ ਇੱਕੋ ਹੀ ਤੱਥ 'ਤੇ ਨਿਕਲੇ ਕਿ ਮਿਹਨਤ ਕਰਕੇ ਜਿਹੜੀ ਬਰਕਤ ਆਉਣੀ ਆ, ਸਕੂਨ ਮਿਲਣਾ, ਉਹ ਕਿਤੇ ਨਹੀਂ ਹੈਗਾ।
ਹਾਂ,
ਇਸ ਲਈ ਅਸੀਂ ਮਿਹਨਤ ਨੂੰ ਪਹਿਲ ਦਿੱਤੀ ਅਤੇ ਆਪਣਾ ਕੰਮ ਅਸੀਂ ਇਮਾਨਦਾਰੀ ਅਤੇ ਮਿਹਨਤ ਨਾਲ ਕਰ ਰਹੇ ਹਾਂ ਕਾਫੀ ਸਾਲਾਂ ਤੋਂ।
ਅੱਛਾ ਭਾਜੀ, ਫਿਰ ਕਰਜ਼ਾ ਤਾਂ ਨਹੀਂ ਹੈਗਾ ਹੁਣ?
ਹਾਂਜੀ। ਨਹੀਂ
ਨਹੀਂ ਜੀ, ਹੁਣ ਤਾਂ ਨਹੀਂ ਹੈਗਾ, ਹੁਣ ਤਾਂ ਸਭ ਕੁਛ ਠੀਕ ਹੈ ਜੀ।
ਠੀਕ ਆ, ਯਾਨੀ ਕਿ ਠੀਕ ਆ।
ਹਾਂਜੀ ਹਾਂਜੀ।
ਇਹ ਕੰਮ ਤੁਸੀਂ ਕੀ ਕਰਦੇ ਸੀ, ਇਹ ਕਿਵੇਂ ਫੜ ਲਿਆ, ਐਂ ਕਹਿੰਦਾ ਮੈਂ ਤਾਂ।
ਅੱਛਾ, ਠੀਕ ਹੈ ਜੀ, ਇਹ ਮਤਲਬ ਕਿ ਹਾਂਜੀ, ਇੱਦਾਂ ਸੀ ਜੀ, ਬਹੁਤ ਜਗ੍ਹਾ 'ਤੇ ਮਤਲਬ ਕਿ ਕੰਮ ਕਰਦੀ ਸੀਗੀ ਮੈਂ, ਮਤਲਬ ਕਿ ਇਸ ਏਰੀਏ 'ਚ ਆਈ ਜਦੋਂ ਇੱਥੇ ਬ੍ਰਿਕਫੀਲਡ ਦੇ ਵਿੱਚ, ਇਹ ਬ੍ਰਿਕਫੀਲਡ ਏਰੀਆ ਮਲੇਸ਼ੀਆ ਦਾ, ਅਤੇ ਮੈਂ ਪਾਰਲਰ ਦਾ ਹੀ ਕੰਮ ਕਰਦੀ ਸੀ ਜੀ ਸ਼ੁਰੂ ਤੋਂ, ਅਤੇ ਕਾਫੀ ਜਗ੍ਹਾ 'ਤੇ ਮਤਲਬ ਕਿ ਸੈਲਰੀਆਂ ਦੀ ਪ੍ਰੋਬਲਮ ਆਉਂਦੀ ਸੀ, ਕੋਈ ਸੈਲਰੀ ਰੱਖ ਲੈਂਦਾ ਸੀ ਕਿਤੇ ਨਾ, ਆਪਣੀ ਜਿਵੇਂ ਕੁੜੀਆਂ ਪੰਜਾਬੀ ਕੰਮ ਕਰਦੀਆਂ ਸੀਗੀਆਂ, ਉਹਨਾਂ ਤੋਂ ਪ੍ਰੋਬਲਮ ਆਉਂਦੀ ਸੀ, ਕਿਉਂਕਿ ਇੱਥੇ ਨਾ ਕਮਿਸ਼ਨ ਬੇਸ 'ਤੇ ਕੰਮ ਹੁੰਦਾ ਸਲੂਨਾਂ ਦੇ ਵਿੱਚ।
ਇਹਦਾ ਭੁੱਲ ਗਏ ਜੀ। ਹਾਂਜੀ ਬਾਈ। ਹੂੰ ਹੂੰ ਅੱਛਾ।
ਸੋ ਉੱਥੇ 24 ਘੰਟੇ ਲੜਾਈ ਝਗੜੇ ਹੁੰਦੇ ਰਹਿੰਦੇ ਸੀ, ਫਿਰ ਬੌਸਾਂ ਦੀ ਪ੍ਰੋਬਲਮ, ਸੈਲਰੀਆਂ ਨਹੀਂ ਸੀ ਮਿਲਦੀਆਂ।
ਹੂੰ
ਅਤੇ ਇੱਦਾਂ ਕਰਦੇ ਕਰਦੇ ਨਾ ਮਤਲਬ ਕਿ ਮੈਂ ਐਂ ਹੋ ਗਿਆ ਸੀ ਵੀ ਹੁਣ ਕਰੀਏ ਕੀ, ਕਿਉਂਕਿ ਸਭ ਤੋਂ ਵੱਡਾ ਪੰਗਾ ਇਹ ਸੀ ਵੀ ਸੈਲਰੀ ਨਹੀਂ ਸੀ ਦਿੰਦੇ, ਕਿਉਂਕਿ ਆਪਾਂ ਇੱਥੇ ਰੂਮ ਦਾ ਰੈਂਟ ਭਰਨਾ ਹੈ ਨਾ, ਹਰ ਇੱਕ ਚੀਜ਼ ਆਪਣੀ ਮਤਲਬ ਮੁੱਲ ਦੀ।
ਯਾਨੀ ਕਿ ਕਹਿਣਾ ਸੌਖਾ ਗਾ ਵੀ ਵਿਦੇਸ਼ਾਂ 'ਚ ਕੰਮ ਕਰ ਲਓ, ਪੈਸੇ ਇੱਥੇ ਵੀ ਟਾਈਮ ਤੇ ਨਹੀਂ ਹੈਗੇ।
ਹਾਂਜੀ ਹਾਂਜੀ। ਨਹੀਂ, ਇੱਥੇ ਬਹੁਤ ਕੁਛ ਹੈ ਜੀ ਜਿਹੜਾ ਕਿ ਕਿਸੇ ਨੂੰ ਪਤਾ ਹੀ ਨਹੀਂ, ਕੁਛ ਨਹੀਂ ਪਤਾ ਜੀ ਲੋਕਾਂ ਨੂੰ ਮਲੇਸ਼ੀਆ ਬਾਰੇ।
ਪੰਜਾਬ ਸਰਕਾਰ ਵਾਲਾ ਹੀ ਹਾਲ ਹੈ।
ਜੇ ਅਸੀਂ ਬੋਲਦੇ ਨਹੀਂ ਹੈਗੇ ਵੀ ਸਾਨੂੰ ਇੱਕ ਪਲੈਟਫਾਰਮ ਨਹੀਂ ਮਿਲਿਆ ਬੋਲਣ ਦੇ ਲਈ, ਅਸੀਂ ਇਸ ਲਈ ਨਹੀਂ ਬੋਲੇ ਹੈਗੇ ਹਲੇ ਤੱਕ, ਤੇ ਪਰ ਅਸੀਂ ਜ਼ਰੂਰ ਅਵੇਅਰ ਕਰਾਂਗੇ ਜਿਹੜੇ ਲੋਕ ਉੱਧਰ ਬੈਠੇ ਆ ਵੀ ਇੱਧਰ ਕੀ ਹਾਲਾਤ ਨੇ, ਵੀ ਤੁਹਾਨੂੰ ਜੋ ਵੀ ਆ ਤੁਸੀਂ ਖੁਦ ਹੀ ਲੜਨਾ ਇੱਥੇ ਆ ਕੇ, ਆਪ ਆਪਣੇ ਦਿਮਾਗ ਨਾਲ ਆਪ ਹੀ ਚੱਲਣਾ, ਵੀ ਜੋ ਵੀ ਤੁਸੀਂ ਆ।
ਹਾਂ ਹਾਂ। ਹੂੰ
ਅਸੀਂ ਜਿਵੇਂ ਹੁਣ ਦੋਨੋਂ ਜਣੇ ਆਪਦੇ ਦਿਮਾਗ ਨਾਲ ਚੱਲ ਕੇ ਇੱਥੇ ਤੱਕ ਆ ਗਏ, ਆਪ ਹੀ ਕਿਵੇਂ ਨਾ ਕਿਵੇਂ ਸੈਟਿੰਗ ਕਰਕੇ ਆਪਣੀ ਦੁਕਾਨ ਦਾ ਜੁਗਾੜ ਲਗਾਇਆ ਤੇ ਚਲੋ ਕਮਾ ਰਹੇ।
ਹਾਂ
ਇਹ ਵੀ ਕੋਈ ਪਰਮਾਨੈਂਟ ਨਹੀਂ ਹੈਗਾ, ਜਦੋਂ ਇਹ ਰੱਬ ਨੇ ਆਪਾਂ ਇੱਥੇ ਪੱਕੇ ਵੀ ਨਹੀਂ ਹੋ ਸਕਦੇ, ਇੱਥੋਂ ਦਾ ਕੁਛ ਹੈ ਨਹੀਂ ਸਿਸਟਮ ਮਲੇਸ਼ੀਆ ਦਾ ਵੀ ਪੱਕੇ ਹੋ ਸਕੀਏ।
ਹਾਂ ਹਾਂ ਹਾਂ
ਸੋ ਜਿੰਨਾ ਟਾਈਮ ਮਤਲਬ ਚੱਲਦਾ ਆਪਾਂ ਚਲਾ ਰਹੇ ਹਾਂਗੇ। ਤੇ ਬਸ ਇੱਦਾਂ ਹੀ ਮੈਂ ਦੱਸ ਰਹੀ ਹਾਂ ਤੁਹਾਨੂੰ ਕਿ ਮੈਂ ਪਾਰਲਰ ਦਾ ਕੰਮ ਤੋਂ ਨਾ ਅੱਕ ਚੁੱਕੀ ਸੀਗੀ, ਬਹੁਤ ਪ੍ਰੋਬਲਮ ਆ ਰਹੀ ਸੀਗੀ।
ਹਾਂ
ਫਿਰ ਮੈਂ ਨਾ ਕਿਸੇ ਨੂੰ ਦੇਖਿਆ ਸੀਗਾ ਇੱਥੇ ਵੀ ਲੋਕ ਨਾ ਆਪਣਾ ਛੋਟਾ ਛੋਟਾ ਕੰਮ ਵੀ ਕਰ ਰਹੇ ਨੇ, ਮਲੇਸ਼ੀਅਨ ਦੇ ਅੰਡਰ ਕਰਦੇ ਨੇਗੇ ਉਹ।
ਹਾਂ।
ਤੇ ਮੇਰੇ ਦਿਮਾਗ 'ਚ ਇਹ ਸੀ ਮੈਂ ਆਪਣੀ ਛੋਟੀ ਦੁਕਾਨ ਕਰ ਲੈਂਦੀ ਹਾਂ ਪਾਰਲਰ ਦੀ। ਤੇ ਫਿਰ 2017 ਦੇ ਵਿੱਚ ਮੈਂ ਨਾ ਇੱਥੇ ਫਸਟ ਫਲੋਰ 'ਤੇ ਜਿੱਥੇ ਆਪਣੀ ਦੁਕਾਨ ਲਗਾਉਣ, ਉੱਪਰ ਸਲੂਨ ਸੀਗਾ ਮਤਲਬ ਕਿ, ਉਹਨਾਂ ਨੇ ਫਿਰ ਮੇਰੀ ਸਾਰੀ ਗੱਲਬਾਤ ਮੈਂ ਉਹਨਾਂ ਨਾਲ ਕੀਤੀ ਮਲੇਸ਼ੀਅਨ ਨਾਲ ਵੀ ਮੈਨੂੰ ਵੀ ਮੈਂ ਰੈਂਟ ਦੇ ਦਿਆ ਕਰੂੰਗੀ, ਮੈਨੂੰ ਨਾ ਤੁਸੀਂ ਵੀ ਆਪਣਾ ਉਹ ਦੇ ਦਿਓ ਹੈ ਨਾ, ਮਤਲਬ ਕਿ ਦੁਕਾਨ ਦੇ ਦਿਓ, ਛੋਟਾ ਜਿਹਾ ਇੱਕ ਰੂਮ ਜਿਹਾ ਹੀ ਸੀਗਾ।
ਹੂੰ ਹੂੰ
ਫਿਰ ਮੈਂ ਉੱਥੇ ਦੁਕਾਨ ਸ਼ੁਰੂ ਕੀਤੀ।
ਹੂੰ
ਦੁਕਾਨ ਸ਼ੁਰੂ ਕਰਦੇ ਕਰਦੇ ਫਿਰ ਇੱਕ ਦਿਨ 6 ਕੁ ਮਹੀਨੇ ਹੋ ਗਏ ਸੀ, ਦੁਕਾਨ ਚੱਲ ਨਹੀਂ ਸੀ ਰਹੀ ਵਧੀਆ ਤਰੀਕੇ ਨਾਲ, ਅਤੇ ਰੈਂਟ ਬਹੁਤ ਔਖਾ, ਤੁਹਾਨੂੰ ਪਤਾ ਦੁਕਾਨਾਂ ਦੂਰੇ ਦੇਣੇ ਹੈ ਨਾ, ਉਹ ਵੀ ਰਿੰਗਟਾਂ ਦੇ ਵਿੱਚ।
ਹੂੰ ਹਾਂ,
ਅਤੇ ਫਿਰ ਮੈਂ ਆਪਣੇ ਓਨਰ ਨਾਲ ਗੱਲ ਕੀਤੀ ਹੈ ਨਾ, ਮੈਂ ਕਿਹਾ ਵੀ ਮੈਂ ਨਾ ਵੀ ਇੱਥੇ ਨੀਚੇ ਹੈ ਨਾ ਲੋਕ ਮਹਿੰਦੀ ਲਗਾਉਂਦੇ ਸੀ ਜਿੰਨਾ ਜਿੰਨਾ ਸਲੂਨ ਨੇਗੇ ਫਸਟ ਫਲੋਰ ਦੇ ਉੱਤੇ।
ਠੀਕ ਹੈ।
ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਨੀਚੇ ਕੁਛ ਖਾਣ ਪੀਣ ਦਾ ਸਿਸਟਮ ਕਰ ਸਕਦੀ ਵੀ ਜੇ ਅਸੀਂ ਕੋਈ ਸੇਲ ਕਰਦੀ, ਜਿੱਦਾਂ ਸਮੋਸੇ, ਗੋਲ ਗੱਪੇ ਜਾਂ ਕੋਈ ਵੀ ਇੱਦਾਂ ਦੀ ਚੀਜ਼।
ਹੂੰ
ਓਨਰ ਕਹਿੰਦੇ ਵੀ ਠੀਕ ਆ। ਉਹਨਾਂ ਨੇ ਮੇਰੀ ਪੂਰੀ ਗੱਲ ਸੁਣੀ ਜਿਹੜੀ ਮਲੇਸ਼ੀਅਨ ਸੀਗੇ, ਉਹ ਕਹਿੰਦੇ ਠੀਕ ਆ, ਤੁਸੀਂ ਵੀ ਲਗਾਓ ਗੋਲ ਗੱਪੇ, ਮੈਂ ਤੁਹਾਡੀ ਪੂਰੀ ਸਪੋਰਟ 'ਚ ਹਾਂ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ।
ਹੂੰ
ਅਤੇ ਇਸ ਕਰਕੇ ਫਿਰ ਉਹਨਾਂ ਨੇ ਮੈਨੂੰ ਕਿਹਾ, ਫਿਰ ਮੈਂ ਇਹਨਾਂ ਨਾਲ ਗੱਲ ਕੀਤੀ ਗੋਲ ਗੱਪੇ ਲਗਾਉਣ ਬਾਰੇ। ਇਹ ਕਹਿੰਦੇ ਨਹੀਂ, ਮੈਨੂੰ ਸੰਗ ਲੱਗਦੀ ਹੈ ਵੀ ਮੈਂ ਗੋਲ ਗੱਪਿਆਂ ਦਾ ਕੰਮ ਇੱਥੇ ਨਹੀਂ ਕਰਨਾ ਵੀ ਇੱਦਾਂ ਰਾਹ ਦੇ ਵਿੱਚ।
ਹਾਂ,
ਪਰ ਮੈਂ ਇਹਨਾਂ ਨੂੰ ਪੂਰੀ ਸਪੋਰਟ ਕੀਤੀ, ਪੂਰਾ ਹੌਸਲਾ ਦਿੱਤਾ ਇਹਨਾਂ ਨੂੰ, ਇੰਨਾ ਮਤਲਬ ਕਿ ਕਹਿੰਦੀ ਰਹੀ ਕਾਫੀ ਕਾਫੀ ਦਿਨ, ਫਿਰ ਇਹ ਮੰਨ ਗਏ, ਕਿਉਂਕਿ ਇਹ ਲੇਬਰ ਦਾ ਕੰਮ ਕਰਦੇ ਸੀ, ਦਿਹਾੜੀ ਜੋਤੇ ਦਾ ਇੱਥੇ ਕਿਸੇ ਦੇ ਨਾਲ।
ਠੀਕ ਹੈ।
ਹਾਂਜੀ, ਮੈਨੂੰ ਪਸੰਦ ਨਹੀਂ ਸੀ ਵੀ ਮੇਰੇ ਹਸਬੈਂਡ ਇੰਨੇ ਸਾਲ ਹੋ ਗਏ ਲੇਬਰ ਦਾ ਕੰਮ ਕਰਦੇ ਆ, ਉਹ ਵੀ ਬਾਹਰ ਆ ਕੇ, ਵੀ ਮੈਨੂੰ ਪਸੰਦ ਨਹੀਂ ਸੀ।
ਹਾਂ।
ਮੈਂ ਪਾਰਲਰ ਦਾ ਕਰਦੀ ਸੀਗੀ, ਸੋਰੀ, ਮੈਂ ਪਾਰਲਰ ਦਾ ਕਰਦੀ, ਮੈਨੂੰ ਇਹ ਸੀ ਵੀ ਇਹ ਵੀ ਕੁਛ ਵਧੀਆ ਕੰਮ ਕਰਨ ਹਨਾ, ਜਿਹਦੇ 'ਚ ਸਾਨੂੰ ਪੈਸੇ ਆਉਣ, ਅਸੀਂ ਇੰਨਾ ਟਾਈਮ ਸਟਰਗਲ ਵੀ ਕੀਤਾ ਸੀ, ਆਪਣੇ ਇੰਨੇ ਸੁਪਨੇ ਵੀ ਆ ਹਨਾ, ਕੁਛ ਨਹੀਂ ਬਣੀ ਨਹੀਂ ਸੀ ਐਂਡ 'ਤੇ ਆ ਕੇ।
ਹੂੰ
ਜਿਸ ਦਿਨ ਅਸੀਂ ਇਹ ਮੰਨੇ ਨੇ ਕਿ ਹਾਂਜੀ ਵੀ ਚਲੋ ਲਗਾ ਲੈਂਦੇ ਹਾਂ। ਫਿਰ ਅਸੀਂ ਨਾ ਗੋਲ ਗੱਪੇ ਮਤਲਬ ਕਿ ਸਿੱਖਣੇ ਸ਼ੁਰੂ ਕਰ ਦਿੱਤੇ, YouTube ਤੋਂ ਬਣਾਉਣੇ ਸ਼ੁਰੂ ਕਰ ਦਿੱਤੇ ਇੱਦਾਂ, ਤੇ ਫਿਰ ਹੌਲੀ ਹੌਲੀ ਕਰਦੇ।
ਜਾਣੀ ਕਿ ਸਿੱਖਿਆ ਵੀ ਨਹੀਂ ਜੋ
ਕੁਛ ਨਹੀਂ, ਕੁਛ ਨਹੀਂ ਜੀ, ਕੁਛ ਨਹੀਂ।
ਪਾਣੀ ਸਾਰਾ ਕੁਝ, ਆਲੂ ਜੋ ਵੀ ਬਣਾਉਣਾ।
ਹਾਂਜੀ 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 ਹਾਂਜੀ, ਤੁਹਾਨੂੰ ਖਵਾਣੇ ਆ ਗੋਲ ਗੱਪੇ, ਤੁਸੀਂ ਜ਼ਰੂਰ ਦੱਸਿਓ ਵੀ ਤੁਹਾਨੂੰ ਹੁਣ ਕਿੱਦਾਂ ਦਾ ਇਸ ਟਾਈਮ ਹੈਗੇ।
ਠੀਕ ਹੈ।
ਇਹ 7 ਸਾਲਾਂ ਦੇ ਇੰਡੀਆ ਦੀ ਹਰ ਇੱਕ ਸਟੇਟ ਦੇ ਬੰਦੇ ਨੇ ਸਾਡੀ ਹੈਲਪ ਕੀਤੀ, ਜਿਹੜੇ ਸਾਨੂੰ ਦੱਸਦੇ ਸੀ ਤੁਸੀਂ ਇਹਦੇ 'ਚ ਆਹ ਕਮੀ ਆ, ਇਹਨੂੰ ਐ ਇੰਪਰੂਵ ਕਰੋ। ਇਦਾਂ ਕਰਦੇ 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 ਹੁਣ 7 ਸਾਲ ਦੇ ਵਿੱਚ ਤੁਸੀਂ ਦੇਖਿਓ ਇੰਡੀਆ ਦੀ ਕਿੰਨੀਆਂ ਸਟੇਟਾਂ ਦਾ ਪਾਣੀ ਮਿਕਸ ਹੋ ਚੁੱਕਿਆ।
ਅੱਛਾ,
ਜਿਵੇਂ ਜਿਵੇਂ ਸਾਨੂੰ ਕਹਿੰਦੇ ਰਹੇ ਕਲਕੱਤੇ ਵਾਲੇ, ਨਹੀਂ ਜੀ ਇਹ 'ਚ ਨਿੰਬੂ ਯੂਜ਼ ਕਰੋ, ਇਹ 'ਚ ਨਿੰਬੂ ਦੇ ਪੱਤੇ ਡਾਲੋ, ਇਹ ਕਰੋ, ਮਤਲਬ ਅਸੀਂ ਸਾਰਾ ਕੁਝ ਕੀਤਾ।
ਯਾਨੀ ਕਿ ਉਵੇਂ ਉਵੇਂ ਕਰਦੇ ਗਏ।
ਅਸੀਂ ਕਰਦੇ ਕੋ ਪਾਣੀ ਇੱਕ ਪਰਫੈਕਟ ਪਾਣੀ ਬਣ ਗਿਆ। ਅੱਜ ਨਾ ਮਲੇਸ਼ੀਆ ਦਾ ਸਭ ਤੋਂ ਫੇਮਸ ਮਤਲਬ ਕਿ ਗੋਲ ਗੱਪੇ ਆਪਣੇ।
ਠੀਕ ਹੈ।
ਆਪਣੇ ਬਹੁਤ ਕਸਟਮਰ ਨੇ ਰੈਗੂਲਰ, ਤੇ ਫੈਮਿਲੀਜ਼ ਆਉਂਦੀਆਂ ਨੇ ਵੱਡੀ ਵੱਡੀਆਂ ਤਕੜੇ, ਜਿਹੜੇ ITI ਵਾਲੇ ਆਪਣੇ ਹਿੰਦੀ ਵਾਲੇ ਜਿਹੜੇ ਆਉਂਦੇ ਆ ਹੈਦਰਾਬਾਦ, ਕਲਕੱਤਾ, ਮੁੰਬਈ, ਦਿੱਲੀ ਤੋਂ, ਉਹ ਸਾਰੇ ਆਪਣੇ ਤੇ ਕਸਟਮਰ ਰੈਗੂਲਰ।
ਹਾਂ ਹਾਂ ਹਾਂ,
ਉਹ ਕਹਿੰਦੇ ਇੰਡੀਆ ਦੇ ਵੀ ਗੋਲ ਗੱਪੇ ਇੰਨੇ ਟੇਸਟੀ ਜਿੱਦਾਂ ਤੁਹਾਡੇ ਇੰਨੇ ਇੰਨੇ ਟੇਸਟੀ ਆ।
ਠੀਕ ਹੈ। ਇਹ ਗੋਲ ਗੱਪੇ ਆਪਣੇ ਭਾਰਤੀ ਖਾਂਦੇ ਨੇ ਜਾਂ ਹੋਰ ਵੀ ਖਾ ਲੈਂਦੇ?
ਸਾਰੇ ਹੀ ਖਾਂਦੇ, ਫੇਮਸ ਹੋ ਗਏ ਜੀ ਮਲੇਸ਼ੀਆ 'ਚ ਬਹੁਤ ਜ਼ਿਆਦਾ।
ਮਲੇਸ਼ੀਆ 'ਚ ਆਪਣੀ ਭੈਣ ਨੇ ਗੋਲ ਗੱਪੇ ਕਰਤੇ ਫੇਮਸ, ਗੱਲ ਇੱਥੇ ਹੈਗੀ ਆ ਨਾ।
ਹਾਂਜੀ,
ਠੀਕ ਹੈ, ਹੁਣ ਯਾਨੀ ਕਿ ਜ਼ਿੰਦਗੀ ਵਧੀਆ ਲੰਘ ਰਹੀ ਹੈ ਫਿਰ?
ਬਹੁਤ ਵਧੀਆ, ਇਹ 'ਚ ਸਾਡੀ ਵਧੀਆ ਕਮਾਈ ਹੁੰਦੀ ਆ, ਵੀ ਮੈਂ ਨਹੀਂ ਝੂਠ ਬੋਲ ਸਕਦੀ, ਬਹੁਤ ਵਧੀਆ ਇਨਕਮ ਹੁੰਦੀ ਆ।
ਹੂੰ।
ਅਸੀਂ ਇਸ ਕੰਮ ਤੋਂ, ਇੰਨੀ ਕੁ ਦੁਕਾਨ ਤੋਂ, ਇੰਨੀ ਦੁਕਾਨ ਤੋਂ ਅਸੀਂ ਆਪਣੀ ਮੈਰਿਜ ਤੇ ਕਰਵਾਈ, ਉਹਦਾ ਖਰਚਾ ਵੀ ਅਸੀਂ ਖੁਦ ਚੱਕਿਆ ਸੀ।
ਇਹ ਇੰਨਾ ਹੀ ਦੁਕਾਨ ਹੈਗੀ? ਹੂੰ ਹੂੰ।
ਤੇ ਜਿਹੜਾ ਅਸੀਂ ਆਪਣਾ ਹੁਣ ਅਸੀਂ ਪਲੋਟ ਲਿਆ ਜਾਂ ਅਸੀਂ ਹੁਣ ਗੱਡੀ ਲਈ ਹੈਗੀ, ਚਲੋ ਹੈਗੀ ਕਿਸ਼ਤਾਂ ਤੇ ਪਰ ਲਈ ਜ਼ਰੂਰ ਆ।
ਹਾਂ,
ਤੇ ਹਾਂਜੀ, ਜਾਂ ਅਸੀਂ ਆਪਣਾ ਸੋਨਾ ਬਣਾਇਆ, ਥੋੜ੍ਹਾ ਜਿਹਾ ਸੇਵਿੰਗ ਕੀਤੀ ਹੈ ਨਾ, ਅਤੇ ਇਹਨੂੰ ਜੋ ਵੀ ਸੀਗਾ ਯਾਨੀ ਕਿ ਅਸੀਂ ਇਹ ਇੰਨੀ ਕੁ ਦੁਕਾਨ ਤੋਂ ਹੀ ਕੀਤਾ।
ਨਾ ਨਾ, ਗੱਡੀ ਤਾਂ ਆਪਣੀ ਹੁੰਦੀ ਹੈ, ਗੱਡੀ ਸਾਰੇ ਹੀ ਕਿਸ਼ਤਾਂ ਤੇ ਲੈਂਦੇ ਨੇ ਬਾਈ। ਹਾਂ ਜੀ ਜੀ।
ਵਧੀਆ ਖਾ ਰਹੇ ਹਾਂ, ਵਧੀਆ ਪਹਿਨ ਰਹੇ ਹਾਂ, ਦੋਨੋਂ ਜਣੇ ਤੁਹਾਡੇ ਸਾਹਮਣੇ ਤੰਦਰੁਸਤ ਖੜ੍ਹੇ ਹਾਂ, ਉਸ ਮਾਲਕ ਦੀ ਕਿਰਪਾ ਨਾਲ ਤਾਂ ਅਸੀਂ ਬਹੁਤ ਖੁਸ਼ ਆਂਗੇ ਆਪਣੇ ਕੰਮ 'ਚ।
ਭਾਜੀ ਨਾਲ ਕਰ ਲਈ ਗੱਲ ਹੁਣ, ਭੈਣ ਦਾ ਬਾਲਾ ਬੋਲਦੀ ਹੈ ਬਾਈ ਯਾਰ।
ਹਾਂਜੀ ਹਾਂਜੀ।
ਬਾਈ ਜੀ ਐਂ ਦੱਸੋ, ਤੇ ਚਲੋ ਤੁਸੀਂ ਡਿਸੀਜਨ ਲਿਆ ਹਨਾ, ਔਖੇ ਸਮੇਂ ਦੇ ਵਿੱਚ ਬਹੁਤ ਔਖਾ ਹੁੰਦਾਗਾ, ਚਲੋ ਵੀ ਆਹ ਕੰਮ ਛੱਡ ਕੇ ਜਰਾ ਜੇ ਉਹ ਛੱਡਤਾ, ਜੇ ਉਹ ਛੱਡਤੀ ਵੀ ਇਹ ਚੱਲੂਗਾ ਕਿ ਨਾ, ਉਦੋਂ ਕਿਵੇਂ ਲੱਗਿਆ ਫਿਰ ਵੀ ਭੈਣ ਤੱਕ?
ਅਤੇ ਉਦੋਂ ਤਾਂ ਬਸ ਇਹੀ ਸੀਗਾ ਜੀ ਵੀ ਇਹ ਕੀ ਕਹੀ ਜਾਂਦੀ ਹੈ ਮੈਨੂੰ, ਮੈਂ ਤਾਂ ਕਦੇ ਸਿਰਫ ਇੱਕ ਦਿਹਾੜੀ ਜੋਤੇ ਵਾਲਾ ਬੰਦਾ, ਇਹ ਗੋਲ ਗੱਪਿਆਂ ਨੂੰ ਮੈਨੂੰ ਕਹੀ ਜਾਂਦਾ, ਮੈਂ ਤਾਂ ਕਦੇ ਖੁਦ ਨਹੀਂ ਖਾਧੇ, ਮੈਂ ਕਿੱਥੋਂ ਬਣਾ ਕਿਵੇਂ ਲਊਂਗਾ। ਫਿਰ ਇਹ ਮੈਂ ਕਹਿੰਦੀ ਰਹੀ, ਕਹਿੰਦੀ ਰਹੀ, ਹੌਲੀ ਹੌਲੀ ਟਰਾਈ ਕੀਤਾ।
ਹੂੰ
ਅਤੇ ਪਹਿਲੇ ਦਿਨ ਜਦੋਂ ਮੈਂ ਲਾਏ ਇੱਥੇ ਗੋਲ ਗੱਪੇ, ਅਤੇ ਫਿਰ ਕਸਟਮਰ ਆਇਆ ਇੱਕ, ਉਹਨੇ ਉੱਥੇ ਹੀ ਗੋਲ ਗੱਪੇ ਰੱਖਤੇ।
ਹੂੰ।
ਉਹ ਕਹਿੰਦਾ ਨਹੀਂ ਵਧੀਆ ਨਹੀਂ ਹੈਗੇ, ਉਹ ਇਹ ਛੱਡ ਕੇ ਮੁੜ ਗਏ।
ਅੱਛਾ।
ਮੈਂ ਕੀ ਕੀਤਾ, ਮੈਂ ਸੰਗਦੇ ਨੇ, ਮੈਂ ਕਿਹਾ ਮੈਂ ਨਹੀਂ ਕਰਨਾ ਗਾ। ਇਹ ਕਦੇ ਇਹ ਅੰਦਰ ਭੱਜ ਜਾਂਦੀ ਸੀ, ਕਦੇ ਮੈਂ ਭੱਜ ਜਾਂਦਾ ਸੀਗਾ। ਮੈਂ ਤਾਂ ਨਿਕਲਿਆ ਹੀ ਨਹੀਂ ਗਾ, ਮੈਂ ਕਿਹਾ ਮੈਂ ਨਹੀਂ ਜਾਣਾ ਬਾਹਰ, ਮੈਂ ਤਾਂ ਸੰਗ ਲੱਗਦੀ ਆ।
ਅੱਛਾ,
ਇੱਥੇ ਹੀ ਆਪਣੇ ਗੋਲ ਗੱਪੇ ਲਾਏ ਹੋਏ ਸੀਗੇ।
ਠੀਕ ਹੈ।
ਬਸ ਸ਼ਾਮ ਤੀਕਰ ਕੋਈ ਗਾਹਕ ਨਹੀਂ ਆਇਆ, 5 ਰੁਪਏ ਵੱਟੇ ਸੀਗੇ।
ਹੂੰ।
ਅਤੇ ਉਦੋਂ ਉਸ ਤੋਂ ਬਾਅਦ ਹਾਂਜੀ ਖਰਚਾ ਅਸੀਂ ਕਾਫੀ ਕਰ ਲਿਆ ਸੀਗਾ, 5 ਰਿੰਗੜ ਵੱਟੇ ਸੀਗੇ।
ਖਰਚਾ ਵੱਧ ਆ ਗਿਆ ਉਹ।
ਅਤੇ ਉਸ ਤੋਂ ਬਾਅਦ ਕੋਈ ਆਇਆ ਨਹੀਂ, ਫਿਰ ਮੈਨੂੰ ਉਹ ਸਮਾਨ ਡੋਲ੍ਹਣਾ ਪਿਆ। ਬਸ ਐਂ ਜੀ ਰੋਜ਼ ਬਣਾਉਂਦੇ ਰਹੇ ਅਤੇ ਡੋਲਦੇ ਰਹੇ ਹੌਲੀ ਹੌਲੀ। 6 ਮਹੀਨੇ ਮੈਨੂੰ ਐਂ ਲੱਗ ਗਏ ਸੀਗੇ, ਕੋਈ ਗਾਹਕ ਨਹੀਂ ਸੀ ਆਉਂਦਾ, ਕੋਈ ਕੁਛ ਨਹੀਂ ਸੀ ਆਉਂਦਾ।
ਅੱਛਾ, 6 ਮਹੀਨੇ ਸਟਰਗਲ ਇਹ 'ਚ ਵੀ ਕਰਿਆ।
6 ਮਹੀਨੇ, ਹਾਂਜੀ, ਮੈਂ 6 ਮਹੀਨੇ ਮੈਂ ਛੱਡਿਆ ਨਹੀਂ। ਇਹ ਕਹਿੰਦੀ ਤੂੰ ਆਪਾਂ ਖਹਿੜਾ ਨਹੀਂ ਛੱਡਣਾ, ਕੋਈ ਨਾ ਕੋਈ ਅੱਜ 6 ਮਹੀਨਿਆਂ ਦੇ ਵਿੱਚ ਜੇ ਤੈਨੂੰ ਲੋਕ ਦੇਖ ਕੇ ਲੰਘਦੇ ਆ ਨਾ, ਇੱਕ ਦਿਨ ਆਉਣਗੇ ਵੀ ਇਹੀ ਆਉਣਗੇ।
ਹਾਂ।
ਤੇ ਅੱਜ ਮੇਰੇ ਕੋਲ ਟਾਈਮ ਨਹੀਂ ਹੁੰਦਾ, ਵਾਹਿਗੁਰੂ ਦੀ ਮਿਹਰ ਨਾਲ ਵੀ ਸਾਰੇ ਮੈਂ ਨਹੀਂ ਹੁੰਦਾ ਨਾ, ਲੋਕ ਉਹਨਾਂ ਨੂੰ ਪਤਾ ਨਹੀਂ ਕੀ ਹੋ ਜਾਂਦਾ, ਮੈਨੂੰ ਫੋਨ ਕਰਨ ਲੱਗ ਜਾਂਦੇ ਆ।
ਮਿਸ ਤਾਂ ਨਹੀਂ ਕਰਦੇ ਰੇਹੜੀ ਕਦੇ?
ਬਹੁਤ ਜ਼ਿਆਦਾ ਮਿਸ ਕਰਦੇ ਆ ਜੀ।
ਆਪਾਂ ਤਾਂ ਚਲੋ ਰੇਹੜੀ ਕਹਿੰਦੇ ਨੇ, ਤੁਸੀਂ ਵੀ ਆਈਡੀ ਤੇ ਰੇਹੜੀ ਹੀ ਲਿਖਦੇ ਹੁੰਦੇ ਹੋ। ਕਹਿੰਦੇ ਕੀ ਨੇ ਊਂ ਇੱਥੇ ਇਹਨੂੰ?
ਹਾਂਜੀ ਹਾਂਜੀ, ਇੱਥੇ ਇਹਨੂੰ ਸਟਾਲ ਕਹਿ ਦਿੰਦੇ ਆ ਜੀ।
ਸਟਾਲ, ਅਸੀਂ ਸਟਾਲ ਹੀ ਕਹਿੰਦੇ ਨੇ।
ਹਾਂਜੀ, ਸਟਾਲ ਆ।
ਕਈ ਵਾਰ ਕੋਈ ਹੋਰ ਹੁੰਦਾ ਨਾ, ਜਿਵੇਂ ਥਾਈਲੈਂਡ 'ਚ ਕੁਝ ਹੋਰ ਕਹਿੰਦੇ ਨੇਗੇ ਨਾ।
ਹਾਂਜੀ
ਇਹ ਗੱਲ ਬਹੁਤ ਵਧੀਆ ਲੱਗੀ। ਚਲੋ ਆਪਾਂ ਕਹਿੰਦੇ ਕਾਮਨਾ ਕਰਦੇ ਹਾਂ, ਪੰਜਾਬੀ ਹੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਹਾਂਜੀ
ਇਹਨਾਂ ਦੇ ਆਪਣੇ ਅਕਾਊਂਟ ਨੇ ਜਿਹੜੇ, ਉਹ ਵੀ ਮੈਂ ਮੈਂਸ਼ਨ ਕਰ ਦਾਂਗਾ, ਉਹਨਾਂ ਤੇ ਜਾ ਕੇ ਵੀ ਇਹਨਾਂ ਨੂੰ ਫੋਲੋ ਕਰ ਲਿਓ, ਕਿਉਂਕਿ ਆਪਣੇ ਪੰਜਾਬੀ ਨੇ ਹੌਸਲਾ ਜਿਹੜਾ ਦੁੱਗਣਾ ਦੇ ਦਿਓ ਜਿੰਨਾ ਦੇ ਸਕਦੇ ਹੋਗੇ। ਹੌਸਲੇ ਦੇ ਨਾਲ ਹੀ ਇੱਥੇ ਕੰਮਕਾਜ ਜਿਹੜੇ ਉਹ ਹੁੰਦੇ ਨੇ, ਹੌਸਲੇ ਬਿਨਾਂ ਕੋਈ ਅੱਗੇ ਨਹੀਂ ਵੱਧ ਸਕਦਾ ਹੈਗਾ ਨਾ। ਤੇ ਅਖੀਰ 'ਚ ਕੁਝ ਕਹਿਣਾ ਚਾਹੁੰਦੇ ਹੋਗੇ? ਮੈਂ ਕਹਿਣਾ ਚਾਹੁੰਦਾ ਗਾ ਸੱਚੋਂ, ਭੈਣ ਐਦਾਂ ਮਿਲੀ ਜਿੱਦਾਂ ਮੈਨੂੰ ਲੱਗਦਾ ਵੀ ਅਸੀਂ ਕਈ ਸਾਲਾਂ ਬਾਅਦ ਇਹਨਾਂ ਨੂੰ ਜਾਣਦੇ ਵੀ ਹੋਈਏ ਤੇ ਮਿਲੇ ਹੋਈਏ ਪਹਿਲਾਂ ਵੀ, ਇਸ ਤਰ੍ਹਾਂ ਮਿਲੇ ਵੀ ਇੰਨਾ ਪਿਆਰ ਯਾਰ, ਸਮੋਸੇ ਖਵਾ ਜਲਦੀ, ਚਾਹ ਵੀ ਲਿਆਂਦੀ, ਠੰਡਾ ਦਿੱਤਾ ਲਿਆਂਦਾ, ਯਾਨੀ ਕਿ ਸਾਡੀ ਵੀ ਸੋਚ ਤੋਂ ਪਰੇ ਸੀਗਾ।
ਨਹੀਂ ਨਹੀਂ ਜੀ, ਕੁਛ ਵੀ ਨਹੀਂ ਹੈਗਾ।
ਅੱਛਾ।
ਸਾਨੂੰ ਏਦਾਂ ਖੁਸ਼ੀ ਹੋਈ ਵੀ ਚਲੋ ਹਨਾ ਵੀ ਕੋਈ ਮਤਲਬ ਇੰਡੀਆ ਤੋਂ ਆ ਰਿਹਾ, ਆਪਣੇ ਦੇਸ਼ ਤੋਂ ਆ ਰਿਹਾ, ਪੰਜਾਬ ਤੋਂ ਹਨਾ, ਉਸ ਤੋਂ ਵੱਧ ਕੀ ਹੋ ਸਕਦਾ।
ਹਾਂ
ਇੱਥੇ ਹੁਣ ਸਾਨੂੰ ਚਿਹਰੇ ਹੋਰ ਦਿਖਦੇ ਨੇਗੇ ਹਨਾ, ਹੋਰ ਮੁਲਕਾਂ ਦੇ ਲੋਕ ਨੇ ਇੱਥੇ ਰਹਿੰਦੇ, ਤੇ ਤੁਸੀਂ ਆਪਣੇ ਵਾਂਗੂ ਬਿਲਕੁਲ ਆਪਣਾਪਨ ਤੇ ਕਿੰਨਾ ਕਿੰਨਾ ਕਿਵੇਂ ਨਾ ਮਤਲਬ ਸਾਨੂੰ ਖੁਸ਼ੀ ਹੋਊਗੀ ਤੁਹਾਨੂੰ ਇਦਾਂ ਦੇਖ ਕੇ ਸਾਰਿਆਂ ਨੂੰ, ਬਹੁਤ ਵਧੀਆ ਲੱਗਿਆ।
ਹਾਂ ਹਾਂ, ਸਹੀ ਹੈ,
ਹੁਣ ਤੁਸੀਂ ਚਲੇ ਜਾਣਾ ਸੀ ਫੇਰ ਉਦਾਂ ਹੀ ਉਹੀ ਰੂਟੀਨ ਦੇ ਵਿੱਚ ਹੁਣ ਮਤਲਬ।
ਠੀਕ ਹੈ।
ਹਾਂਜੀ,
ਕਿੰਨੇ ਵਜੇ ਲੱਗ ਜਾਂਦੇ ਬਣਾਉਣ ਗੋਲ ਗੱਪੇ? ਕਿੰਨੇ ਵਜੇ ਤੱਕ ਦਾ ਪ੍ਰੋਸੈਸ ਰਹਿੰਦਾ ਸਵੇਰ ਤੋਂ ਫਿਰ?
ਸੁਬਾਹ ਤੋਂ ਹੋ ਜਾਂਦਾ ਸਟਾਰਟ, ਯਾਨੀ ਕਿ 7 ਕੁ ਵਜੇ ਉੱਠਦੇ ਨੇਗੇ ਮਾਰਨਿੰਗ, ਤੇ ਇਹ ਤੋਂ ਬਾਅਦ ਫਿਰ 9 ਵਜੇ ਇੱਥੇ ਦੁਕਾਨਾਂ 9, 9:30 ਖੁੱਲ੍ਹਦੀਆਂ ਨੇਗੀਆਂ।
ਹਾਂ।
ਫਿਰ ਇਹ ਸਮਾਨ ਲੈਣ ਆਉਂਦੇ ਨੇਗੇ, ਫਿਰ ਉਹ ਬਣਾਉਣਾ ਕਰਨਾ, ਤੁਹਾਨੂੰ ਪਤਾ ਆਹ ਧਨੀਆ ਪੁਦੀਨਾ ਡੁੰਗਣਾ ਜਾਂ ਫਿਰ ਆਲੂ ਉਬਾਲਣੇ, ਦਹੀਂ ਭੱਲੇ ਹੁੰਦੇ, ਕਈ ਵਾਰ ਟਿੱਕੀ ਹੁੰਦੀ, ਆਪਣੇ ਮੋਮੋਜ਼ ਹੁੰਦੇ ਵੀਕਐਂਡ 'ਤੇ।
ਅੱਛਾ,
ਕਰਦੇ ਕਰਦੇ ਯਾਨੀ ਕਿ ਫਿਰ ਘਰ ਦੇ ਬਹੁਤ, ਯਾਨੀ ਕਿ ਸਾਨੂੰ ਸਾਰਾ ਰਾਤ ਤੱਕ ਚੱਲੋ ਤੁਸੀਂ, ਰਾਤ ਦੇ 2 ਵਜੇ ਜਾਂਦੇ ਆ।
ਠੀਕ ਹੈ। ਮੈਂ ਵੀਡੀਓ ਦੇਖੀ ਨਾ, ਗੁਰਦੁਆਰਾ ਸਾਹਿਬ 'ਚ ਵੀ ਲੰਗਰ ਲਗਾਉਂਦੇ ਹੁੰਦੇ ਨੇ।
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ, ਆਪਾਂ ਲੰਗਰ ਲਗਾਇਆ ਜੀ ਗੁਰਦੁਆਰਾ ਸਾਹਿਬ ਇੱਥੇ।
ਠੀਕ ਹੈ, ਉਹ ਆਪਣੇ ਵੱਲੋਂ ਲਵਾਇਆ ਸੀ ਫਿਰ?
ਹਾਂਜੀ।
ਹਾਂਜੀ, ਆਪਣੇ ਵੱਲੋਂ, ਆਪਣੇ ਵੱਲੋਂ।
ਠੀਕ ਹੈ। ਫਿਰ ਖੁਸ਼ੀ ਹੁੰਦੀ ਹੈ ਨਾ ਜਦੋਂ ਕਮਾਈ ਕਰਦੇ ਆ ਵੀ ਹਾਂ, ਆਪ ਆਟੋਮੈਟਿਕ ਹੀ ਖੁਸ਼ੀ ਹੁੰਦੀ ਹੈ ਵੀ ਹਾਂ ਯਾਰ ਆਪਾਂ ਵੀ ਕੁਝ ਕਰੀਏ।
ਹਾਂਜੀ
ਜਦੋਂ ਦਾਤੇ ਨੇ ਕੁਝ ਕਰਨ ਵਾਲੇ ਕਰਤਾ, ਉਹਨੇ ਹੀ ਕਰਿਆ ਨਾ, ਆਪਾਂ ਤਾਂ ਕੁਝ ਨਹੀਂ ਕਰਿਆ, ਚਲੋ ਉਹਦੀ ਮਿਹਰ ਨਾਲ ਆਪਾਂ ਲੱਗਿਆਂਗੇ।
ਹਾਂਜੀ
ਸੋ ਮੈਂ ਪੰਜਾਬੀਆਂ ਨੂੰ ਹੀ ਅਪੀਲ ਕਰਦਾ ਤੇ ਜੋੜੀ ਦਾ ਧੰਨਵਾਦ ਕਰਦਾ ਭਾਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸਾਨੂੰ
ਹਾਂਜੀ
Thank you ਜੀ, ਧੰਨਵਾਦ ਤੁਹਾਡਾ ਜੀ।
ਮਿਲ ਗਏ, ਤੁਸੀਂ ਸਾਨੂੰ ਸਮਾਂ ਦਿੱਤਾ ਨਾ, ਕਿਉਂਕਿ ਅੱਜ ਇੱਥੇ ਹਰੇਕ ਕੋਲੇ ਸਮਾਂ ਨਹੀਂ ਹੈਗਾ ਮਿਲਣ ਦਾ, ਹਨਾ।
ਨਹੀਂ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਆਏ ਜੋ ਆਪਦਾ ਟਾਈਮ ਕੱਢ ਕੇ ਕੀਮਤੀ, ਤੇ ਚਲੋ ਸਾਡੀ ਵੀ ਤੁਸੀਂ ਸੁਣੀ ਆ ਕੇ, ਤੇ thank you so ਮੱਚ, ਤੁਹਾਡਾ ਬਹੁਤ ਦਿਲੋਂ ਧੰਨਵਾਦ।
ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ ਜੀ ਦੋਨਾਂ ਨੂੰ।
ਹਾਂਜੀ, ਠੀਕ ਹੈ।